ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਅੱਜ ਦਾ ਆਪਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ, ਸੰਦੂਖ, ਪੇਟੀ, ਟੇਬਲ, ਕੁਰਸੀਆਂ। ਤੇ ਇਹ ਤਿੰਨੇ ਚੀਜ਼ਾਂ ਆਪਣੇ ਕੋਲੇ ਤਿਆਰ ਹੋਣ ਲਈ ਆਈਆਂ ਸੀ, ਜੋ ਕਿ ਆਪਾਂ ਤਿਆਰ ਕਰਕੇ ਤੁਹਾਡੇ ਲੈ ਕੇ ਮੂਹਰੇ ਹਾਜ਼ਰ ਹੋਏ ਆ ਜੀ। ਤੇ ਦੇਖੋ, ਸੰਦੂਖ ਬਹੁਤ ਸੋਹਣਾ ਨਿਕਲਿਆ ਤੇ ਆਹ ਸੰਦੂਖ ਦੇ ਸ਼ੀਸ਼ੇ ਲਾਏ ਨੇ ਆਪਾਂ, ਠੀਕ ਆ ਜੀ। ਤੇ ਆਹ ਤਾਂਬੇ ਦੇ ਡਿਜ਼ਾਈਨ ਦੇ ਲੱਗੇ ਹੋਏ ਸੀਗੇ, ਇਹ ਕਾਲੇ ਹੋਏ ਹੋਏ ਸੀਗੇ ਬਿਲਕੁਲ। ਤੇ ਇਹਨਾਂ ਨੂੰ ਆਪਾਂ ਨਿਖਾਰ ਕੇ, ਪੂਰਾ ਲਾਹ ਕੇ, ਰਗੜ ਕੇ, ਸੰਦੂਖ ਨੂੰ ਰਗੜ ਕੇ ਪ੍ਰੋਪਰ ਪੂਰਾ ਤਿਆਰ ਕੀਤਾ ਸੰਦੂਖ। ਤੇ ਇੱਕ ਆਈ ਸੀ ਇਹਦੇ ਨਾਲ ਪੇਟੀ, ਤੇ ਆਹ ਪੇਟੀ ਆ ਇਹਦੇ ਨਾਲ। ਪੇਟੀ ਦੇ ਅੰਦਰ ਆਪਾਂ ਕੱਪੜਾ ਲਾਇਆ ਵਾ, ਸੰਦੂਖ ਦੇ ਅੰਦਰ ਵੀ ਕੱਪੜਾ ਲਾਇਆ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਪੇਟੀ ਆਈ ਸੀਗੀ। ਇਹ ਤਿੰਨ ਚੀਜ਼ਾਂ ਤਿਆਰ ਹੋਣ ਲਈ ਆਈਆਂ ਨੇ ਆਪਣੇ ਕੋਲੇ, ਸੰਦੂਖ, ਪੇਟੀ ਤੇ ਚੇਅਰ ਕੁਰਸੀਆਂ। ਤੇ ਆਹ ਪੇਟੀ ਆਪਾਂ ਤਿਆਰ ਕਰਕੇ, ਸਾਰਾ ਮਟੀਰੀਅਲ ਤਿਆਰ ਕਰਕੇ ਆਪਾਂ ਰੈਪ ਕਰਤਾ, ਕੁਰਸੀਆਂ, ਟੇਬਲ, ਪੇਟੀ ਤੇ ਆਪਣਾ ਸੰਦੂਖ ਰਹਿੰਦਾ ਰੈਪ ਕਰਨ ਵਾਲਾ। ਤੇ ਆਹ ਪੇਟੀ ਆਪਾਂ ਤਿਆਰ ਕਰੀ ਆ। ਇਹ ਤਿੰਨੇ ਚੀਜ਼ਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀਗੀ ਤੇ ਪੂਰੀ ਰਗੜਾਈ ਕਰਕੇ ਇਹਨਾਂ ਦੀ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪ੍ਰੋਪਰ ਤਿਆਰ ਕਰਕੇ, ਬਰਾਊਨ ਟੱਚ ਦੇ ਕੇ, ਉੱਤੇ ਪਾਲਿਸ਼ ਕਰਕੇ ਫੇਰ ਆਪਾਂ ਪੂਰਾ ਪ੍ਰੋਪਰ ਜਾਣੀ ਕਿ ਇਹਨੂੰ ਤਿਆਰ ਕੀਤਾ। ਆਹ ਦਰਾਜ ਆ ਉੱਪਰਲਾ ਪੇਟੀ ਦਾ ਤੇ ਆਹ ਪੇਟੀ ਦਾ ਥੱਲੇ ਪਾਸਿਓਂ ਢੱਕਣ ਆ ਜੀ। ਇਹ ਪੇਟੀ ਦਾ ਥੱਲੇ ਵਾਲੇ ਪਾਸੇ ਦਾ ਦਰਾਜ ਆ, ਪੂਰਾ ਦਰਾਜ ਪੂਰਾ ਲੰਬਾ ਬਣਾਇਆ ਹੋਇਆ ਉਹਨਾਂ ਨੇ। ਤੇ ਇਹ ਆਪਾਂ ਆਹ ਪੇਟੀ ਦੇ ਵਿੱਚ ਕੱਪੜਾ ਲਾਇਆ ਹੋਇਆ ਜੀ, ਸਾਰੇ ਕਿਤੇ ਅੰਦਰ ਆਪਾਂ ਪੇਟੀ ਦੇ ਅੰਦਰ ਕੱਪੜਾ ਲਾਇਆ ਵਾ। ਤੇ ਪਹਿਲਾਂ ਕਾਗਜ਼ ਲੱਗਿਆ ਹੋਇਆ ਸੀਗਾ ਪੇਟੀ ਦੇ ਅੰਦਰ ਤੇ ਹੁਣ ਆਪਾਂ ਕੱਪੜਾ ਲਾਤਾ, ਕੱਪੜੇ ਨਾਲ ਹੋਰ ਪੇਟੀ ਵਧੀਆ ਬਣ ਗਈ ਆ ਤੇ ਇਹਨੂੰ ਬਰਾਊਨ ਟੱਚ ਦਿੱਤਾ ਵਾ ਆਪਾਂ, ਠੀਕ ਆ ਜੀ। ਤੇ ਆ ਜਾਓ, ਸੰਦੂਖ ਦੇ ਅੰਦਰ ਵੀ ਤੁਹਾਨੂੰ ਆਪਾਂ ਕੱਪੜਾ ਲੱਗਿਆ ਹੋਇਆ ਦਿਖਾਉਂਦੇ ਆ। ਤੇ ਇਹ ਸੰਦੂਖ ਆ, ਇਹ ਵੀ ਆਪਾਂ ਤਿਆਰ ਕੀਤਾ ਤੇ ਸੰਦੂਖ ਦੇ ਅੰਦਰ ਵੀ ਆਪਾਂ ਸਾਰਾ ਕੱਪੜਾ ਲਾਇਆ, ਉੱਪਰ ਥੱਲੇ, ਬਾਹਰ ਥੱਲੇ। ਤੇ ਆਹ ਦੇਖੋ, ਸਾਈਡਾਂ ਤੇ ਵੀ ਸਾਰੇ ਕਿਤੇ ਆਪਾਂ ਸੰਦੂਖ ਦੇ ਵਿੱਚ ਵੀ ਆਪਾਂ ਕੱਪੜਾ ਲਾਇਆ ਸਾਰੇ ਕਿਤੇ। ਤੇ ਹੁਣ ਅੱਜ ਕੱਲ੍ਹ ਸਾਰੇ ਲੋਕੀ ਕੱਪੜਾ ਲਵਾਉਂਦੇ ਆ ਜੀ ਵਿੱਚ। ਤੁਸੀਂ ਵੀ ਆਪਣਾ ਸੰਦੂਖ ਲਿਆਓ ਤੇ ਤਿਆਰ ਕਰਵਾਓ ਤੇ ਨਾਲ ਵਿੱਚ ਕੱਪੜਾ ਵੀ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ ਤੇ ਵਧੀਆ ਲੁੱਕ ਬਣ ਜਾਂਦੀ ਆ ਸੰਦੂਖ ਦੇ ਅੰਦਰ ਕੱਪੜਾ ਲਾ ਕੇ। ਤੇ ਇਹ ਆਪਾਂ ਸੰਦੂਖ ਤਿਆਰ ਕੀਤਾ ਜੀ। ਆਪਣਾ ਪਿੰਡ ਹੈਗਾ ਜੀ ਜੋਧਾਂ, ਸੁੱਖਜਿੰਦਰ ਸਿੰਘ ਉੱਭੀ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ, ਨਾਰੰਗਵਾਲ ਰੋਡ ਆ, ਬੱਲੋਵਾਲ ਚੌਂਕ ਆ। ਤੇ ਨੰਬਰ ਨੋਟ ਕਰ ਲਓ ਜੀ, 8264144620। ਸਾਰੇ ਪਾਸਿਓਂ ਸੰਦੂਖ ਦੀ ਰਗੜਾਈ ਕਰਕੇ ਜੋ ਉਹਦੇ 'ਚ ਖਰਾਬੀ ਹੁੰਦੀ ਆ, ਉਹਨੂੰ ਸਹੀ ਕਰਕੇ, ਪਟੀਨ ਪਟੂਨ ਭਰ ਕੇ ਸਾਰਾ ਚੰਗੀ ਤਰ੍ਹਾਂ ਆਪਾਂ ਸੰਦੂਖ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਜੀ। ਉਸ ਤੋਂ ਬਾਅਦ ਆ ਜਾਓ ਜੀ ਕੁਰਸੀਆਂ।
ਤੇ ਇਹ ਕੁਰਸੀਆਂ ਬਿਉਂਤ ਵਾਲੀਆਂ ਕੁਰਸੀਆਂ ਸੀਗੀਆਂ, ਜਿਹੜੀ ਪਤਲੀ ਤਾਰ ਹੁੰਦੀ ਸੀਗੀ ਆਪਣੇ ਪਹਿਲਾਂ, ਪਤਲੀ ਤਾਰ ਦੀਆਂ, ਚਿੱਟੀ ਪਤਲੀ ਤਾਰ ਦੀਆਂ ਬੁਣੀਆਂ ਹੋਈਆਂ ਕੁਰਸੀਆਂ ਹੁੰਦੀਆਂ ਸੀ। ਇਹ ਉਹ ਕੁਰਸੀਆਂ ਸੀਗੀਆਂ ਤੇ ਬਿਉਂਤ ਇਹਦੀ ਸਾਰੀ ਟੁੱਟੀ ਹੋਈ ਸੀਗੀ ਕੁਰਸੀਆਂ ਦੀ। ਤੇ ਬਿਉਂਤ ਨੂੰ ਆਪਾਂ ਖੋਲ੍ਹ ਕੇ ਸਾਰੀ ਤੇ ਨਵੇਂ ਸਿਰਿਓਂ ਇਹਨੂੰ ਰਗੜਾਈ ਕਰਕੇ ਕੁਰਸੀਆਂ ਦੀ। ਤੇ ਆਹ ਟੇਬਲ ਤੇ ਦੇਖੋ, ਆਹ ਪਾਵੇ ਪਹਿਲਾਂ ਆਉਂਦੇ ਹੁੰਦੇ ਸੀਗੇ ਇੱਦਾਂ ਦੇ ਪਾਵੇ, ਤੇ ਅੱਜ ਕੱਲ੍ਹ ਤਾਂ ਆਉਂਦੇ ਨਹੀਂ ਹੈਗੇ। ਤੇ ਕੁਰਸੀਆਂ ਨੂੰ ਪਲਾਈਆਂ ਆਪਾਂ ਲਾ ਕੇ, ਪਲਾਈਆਂ ਦੇ ਉੱਤੇ ਆਪਾਂ ਗੱਦੀ ਭਰਤੀ ਵਿੱਚ, ਗੱਦੀ ਭਰ ਕੇ ਤੇ ਉੱਤੇ ਆਪਾਂ ਬਰਾਊਨ ਲੈਦਰ ਦੇਤਾ ਆਪਾਂ, ਤੇ ਬਰਾਊਨ ਟੱਚ ਦੇ ਕੇ ਸਾਰਾ ਆਪਾਂ ਪਾਲਿਸ਼ ਕਰਕੇ ਪ੍ਰੋਪਰ ਤਿਆਰ ਕਰਕੇ ਆਪਾਂ ਰੈਪ ਕਰਤੀਆਂ ਨੇ ਕੁਰਸੀਆਂ ਜਿਨ੍ਹਾਂ ਦੀਆਂ। ਇਹ ਤਿੰਨ ਆਈਟਮਾਂ ਆਪਣੇ ਕੋਲੇ ਤਿਆਰ ਹੋਣ ਲਈ ਆਈਆਂ ਸੀਗੀਆਂ। ਇਹ ਕੁਰਸੀਆਂ ਹੋ ਗਈਆਂ, ਉਹ ਪੇਟੀ ਹੋ ਗਈ ਤੇ ਇੱਕ ਇਹ ਸੰਦੂਕ ਹੋ ਗਿਆ। ਇਹ ਤਿੰਨੇ ਆਈਟਮਾਂ ਆਪਣੇ ਕੋਲੇ ਤਿਆਰ ਹੋਣ ਲਈ ਆਈਆਂ ਸੀ ਤੇ ਆਪਾਂ ਇਹ ਤਿਆਰ ਕੀਤੀਆਂ ਨੇ। ਤੁਸੀਂ ਵੀ ਅਗਰ ਆਪਣਾ ਡਾਈਨਿੰਗ ਟੇਬਲ, ਕੁਰਸੀਆਂ ਵਗੈਰਾ, ਸੰਦੂਕ ਵਗੈਰਾ, ਪੇਟੀਆਂ ਵਗੈਰਾ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 8264144620। ਆਹ ਦੇਖੋ, ਕੁਰਸੀਆਂ ਤੁਹਾਡੇ ਸਾਹਮਣੇ ਆ। ਇਹ ਲੱਗ ਨਹੀਂ ਰਹੀਆਂ ਵੀ ਪੁਰਾਣੀਆਂ ਸੀ, ਬਿਲਕੁਲ ਨਵੀਂ ਲੁੱਕ ਆ ਗਈ ਆ ਕੁਰਸੀਆਂ ਦੀ। ਬੁਨਿਆਦ ਹੋਰ ਅੱਗੇ ਵੱਧ ਗਈ ਆ ਕੁਰਸੀਆਂ ਦੀ। ਦੇਖੋ ਜੀ, ਬਹੁਤ ਸੋਹਣੀ ਲੁੱਕ ਨਿਕਲੀ ਆ ਕੁਰਸੀਆਂ ਦੀ, ਤਿਆਰ ਹੋਈਆਂ ਨੇ। ਗੱਦੀ ਲਾਈ ਆ ਆਪਾਂ, ਅੱਜ ਕੱਲ੍ਹ ਜਿਵੇਂ ਬਣਦੀਆਂ ਨੇ ਕੁਰਸੀਆਂ, ਨਵੀਆਂ ਕੁਰਸੀਆਂ ਬਣਦੀਆਂ ਨੇ ਗੱਦੀ ਲਾ ਕੇ, ਤੇ ਉਵੇਂ ਆਪਾਂ ਇਹ ਕੁਰਸੀਆਂ ਬਣਾਈਆਂ ਨੇ। ਤੇ ਇਹ ਸੰਦੂਕ ਤਿਆਰ ਕੀਤਾ ਵਾ, ਠੀਕ ਆ ਜੀ। ਤੇ ਆਪਣਾ ਤੁਸੀਂ ਸੰਦੂਕ ਤਿਆਰ ਕਰਵਾ ਸਕਦੇ ਹੋ, ਪੇਟੀ ਤਿਆਰ ਕਰਵਾ ਸਕਦੇ ਹੋ। ਚਰਖਾ ਤੁਹਾਡੇ ਕੋਲੇ ਪਿਆ, ਚਰਖਾ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਵਰਕ ਕਰਦਾ ਦੇਵਾਂਗੇ, ਮਧਾਣੀ ਵਰਕ ਕਰਦੀ ਦੇਵਾਂਗੇ। ਚੱਕੀ ਦੇ ਪੁੜ ਪਏ ਆ ਤਾਂ ਤੁਹਾਨੂੰ ਚੱਕੀ ਦਾ ਗੰਢ ਬਣਾ ਕੇ, ਚੱਕੀ ਨੂੰ ਚੱਲਦੀ ਕਰਕੇ ਤੇ ਉਹਦੇ 'ਚ ਤੁਸੀਂ ਆਟਾ ਬਣਾਓ, ਦਲੀਆ ਬਣਾਓ ਤੇ ਜੋ ਵੀ ਮਰਜ਼ੀ ਤੁਸੀਂ, ਤੁਹਾਨੂੰ ਆਪਾਂ ਹਰ ਇੱਕ ਚੀਜ਼ ਵਰਕ ਕਰਦੀ ਕਰਕੇ ਦੇਵਾਂਗੇ। ਇਹ ਪੇਟੀ ਆਪਾਂ ਤੁਹਾਨੂੰ ਉੱਪਰੋਂ ਵੀ ਦਿਖਾ ਦਿੰਦੇ ਹਾਂ, ਪੇਟੀ ਦਾ ਢੱਕਣ ਲਾ ਕੇ। ਇਹ ਬਹੁਤ ਵਧੀਆ ਚੀਜ਼ ਆ। ਤੇ ਆਹ ਦੇਖੋ, ਤੇ ਇਹ ਪੇਟੀ ਆਪਾਂ ਤਿਆਰ ਕਰੀ ਆ, ਇਹ ਆਪਾਂ ਸੰਦੂਕ ਤਿਆਰ ਕਰੇ ਆ ਤੇ ਇਹ ਆਪਾਂ ਕੁਰਸੀਆਂ ਤਿਆਰ ਕਰੀਆਂ ਨੇ। ਸਾਡਾ ਐਡਰੈਸ ਹੈਗਾ ਜੀ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਤੇ ਥੱਲੇ ਬਾਹਰ ਹੀ, ਬਾਹਰਲੇ ਪਾਸੇ ਉਹ ਦੇਖੋ, ਬਾਹਰਲੇ ਪਾਸੇ ਆਪਣਾ ਚਰਖਾ ਮਧਾਣੀ ਬਾਹਰ ਪਏ ਹੁੰਦੇ ਨੇ, ਤੁਹਾਨੂੰ ਆਉਣ ਸਾਰ ਹੀ ਦੁਕਾਨ ਦਾ ਪਤਾ ਲੱਗ ਜਾਣਾ ਜੀ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਜੀ, 8264144620 ਇਹ ਸਾਡਾ ਨੰਬਰ ਆ ਜੀ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ।